ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦਾ ਰੇਲਵੇ ਸਟੇਸ਼ਨ। ਆਪਾਂ ਪਹੁੰਚੇ ਹੋਏ ਹਾਂ ਰੇਲਵੇ ਸਟੇਸ਼ਨ ਤੇ। ਕਿੰਨਾ ਕੁ ਜਿਹੜਾ ਕੰਮ ਹੋ ਚੁੱਕਿਆ ਰੇਲਵੇ ਸਟੇਸ਼ਨ ਦਾ, ਕਿੰਨਾ ਬਾਕੀ ਆ, ਕਿੰਨੇ ਕੁ ਸਾਲ ਲੱਗ ਜਾਣਗੇ ਤੇ ਕਿੰਨੀਆਂ ਗੱਡੀਆਂ ਰੁਕਦੀਆਂ ਤੇ ਕਿੰਨੀਆਂ ਕੁ ਗੱਡੀਆਂ ਆਉਂਦੀਆਂ ਜਾਂਦੀਆਂ, ਉਹ ਆਪਾਂ ਤੁਹਾਡੇ ਨਾਲ ਸਾਰਾ ਕਰਦੇ ਹਾਂ ਇਸ ਵਲੌਗ ਦੇ ਵਿੱਚ ਤੇ ਸਾਂਝਾ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਤੇ ਆਪਾਂ ਲੈ ਕੇ ਚੱਲਦੇ ਹਾਂ ਰੇਲਵੇ ਸਟੇਸ਼ਨ ਤੇ। ਇਹ ਜਿਹੜਾ ਲੁਧਿਆਣੇ ਰੇਲਵੇ ਸਟੇਸ਼ਨ ਦਾ ਮੇਨ ਗੇਟ ਆ, ਇੱਥੇ ਜਿਹੜੀ ਐਂਟਰੀ ਆਉਣ ਜਾਣ ਦੀ ਹੈਗੀ ਆ, ਕਿਉਂਕਿ ਬਾਕੀ ਗੇਟ ਸਾਰੇ ਜਿਹੜੇ ਬੰਦ ਆ ਤੇ ਇੱਥੋਂ ਹੀ ਤੁਸੀਂ ਬਾਹਰ ਨਿਕਲ ਸਕਦੇ ਹੋ। ਤੇ ਲੋਕ ਵੈਸੇ ਜ਼ਿਆਦਾਤਰ ਇਸੇ ਗੇਟ ਦੇ ਵਿੱਚ ਦੀ ਆਉਂਦੇ ਜਾਂਦੇ ਆ ਬਾਹਰ ਅੰਦਰ। ਇੱਧਰਲੇ ਪਾਸੇ ਹੈਗੀ ਆ ਪਾਰਕਿੰਗ। ਇਹ ਜਿਹੜੀ ਪਾਰਕਿੰਗ ਬਣੀ ਹੋਈ ਆ ਬਿਲਕੁਲ ਜਿਹੜੀ ਮੇਨ ਗੇਟ ਦੇ ਸਾਹਮਣੇ ਆ, ਸੜਕ ਵਾਲੇ ਹਨਾ ਸਾਹਮਣੇ। ਤੇ ਇੱਧਰਲੇ ਪਾਸੇ ਵੀ ਜਿਹੜੀ ਪਾਰਕਿੰਗ ਆ। ਤੇ ਆ ਸਾਹਮਣੇ ਵੇਖੋ ਬਾਈ, ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਤੇ ਕਾਫੀ ਕੰਮ ਚੱਲ ਰਿਹਾ ਜਿਹੜਾ ਲੁਧਿਆਣਾ ਸਟੇਸ਼ਨ ਦਾ। ਇੱਕ ਨਾਲ ਹੀ ਇੱਧਰਲੇ ਪਾਸੇ ਛੋਟੀ ਜਿਹੀ ਕੰਟੀਨ ਬਣੀ ਹੋਈ ਆ, ਖਾਣ ਪੀਣ ਵਾਸਤੇ ਟੈਂਪਰੇਰੀ ਬਣਾਈ ਹੋਈ ਆ। ਆ ਸਾਹਮਣੇ ਆ ਗਏ ਬਈ ਏਟੀਐਮ ਐਸ ਬੀ ਆਈ ਦੇ, ਪੰਜਾਬ ਨੈਸ਼ਨਲ ਬੈਂਕ ਦੇ, ਤੇ ਸਾਹਮਣੇ ਉੱਥੇ ਹੈਗਾ ਟਿਕਟ ਕਾਊਂਟਰ, ਇੱਥੇ ਟਿਕਟਾਂ ਕੱਟਦੇ ਆ। ਇੱਕ ਇਧਰਲੇ ਪਾਸੇ ਗੇਟ ਬਣਿਆ ਹੋਇਆ ਆਉਣ ਜਾਣ ਵਾਸਤੇ ਆਉਣ ਜਾਣ ਵਾਸਤੇ ਤੇ ਇਧਰਲੇ ਪਾਸੇ ਸਾਹਮਣੇ ਹੈਗੀ ਆਟੋ ਵਾਲੀ ਜਿਹੜੀ ਬਣੀ ਹੋਈ ਆ ਪਾਰਕਿੰਗ, ਨਾਲ ਗੱਡੀਆਂ ਦੀ ਪਾਰਕਿੰਗ, ਤੇ ਇਧਰਲੇ ਪਾਸੇ ਜਿਹੜੇ ਰੇਲਵੇ ਸਟੇਸ਼ਨ ਦੀਆਂ ਟਿਕਟਾਂ ਕੱਟੀਆਂ ਜਾਂਦੀਆਂ। ਇਹ ਇੱਕ ਨੰਬਰ ਕਾਊਂਟਰ ਹੁੰਦਾ ਸੀ ਪਹਿਲਾਂ ਹਨਾ, ਤੇ ਇੱਥੇ ਇੱਕ ਨੰਬਰ ਤੇ ਟ੍ਰੇਨ ਆਉਂਦੀ ਹੁੰਦੀ ਸੀ, ਤੇ ਫਿਲਹਾਲ ਇਹ ਸਮਝ ਲਓ ਇੱਕ ਹਿਸਾਬ ਨਾਲ ਬੰਦ ਹੀ ਪਿਆ ਵਾ। ਤੇ ਇਧਰਲੇ ਪਾਸੇ ਆ ਜਿਹੜੀ ਬਿਲਡਿੰਗ ਬਣ ਰਹੀ ਆ, ਆਹ ਦੇਖੋ ਬਾਈ ਕਿੱਡੀ ਵੱਡੀ ਮਸ਼ੀਨ ਲੱਗੀ ਹੋਈ ਹੈ ਨਾ। ਤੇ ਸਟੇਸ਼ਨ ਤੇ ਘੱਟੋ ਘੱਟ ਵੀ ਚਾਰ ਪੰਜ ਸੌ ਕਰੋੜ ਰੁਪਈਆ ਜਿਹੜਾ ਲੱਗਣਾ ਵਾ। ਤੇ ਇੱਥੋਂ ਪੁਲ ਚੜ੍ਹਦੇ ਆਪਾਂ ਤੇ ਇਧਰਲੇ ਪਾਸੇ ਜਿਹੜੀ ਆਹ ਤਕਰੀਬਨ ਇਧਰਲੇ ਪਾਸੇ ਜਿਹੜੀ ਬਿਲਡਿੰਗ ਇਹ ਬਣ ਕੇ ਤਿਆਰ ਹੋ ਗਈ। ਬਾਕੀ ਮੇਰੇ ਹਿਸਾਬ ਨਾਲ ਸੀਸੇ ਸੂਸੇ ਹੀ ਰਹਿੰਦੇ ਆ ਲਾਉਣ ਵਾਲੇ ਹਨਾ। ਤੇ ਆਹ ਦੇਖੋ, ਤੇ ਆਹ ਇਧਰਲੇ ਪਾਸੇ ਆ ਜਿਹੜਾ ਬਣ ਰਿਹਾ ਕਾਫੀ ਉੱਚਾ ਸਿਸਟਮ, ਇਹ ਤਾਂ ਬਣੇ ਤੋਂ ਬਾਅਦ ਹੀ ਪਤਾ ਲੱਗੂ ਕੀ ਇਹ ਹਨਾ ਬਣਨਾ ਵਾ। ਤੇ ਪਰ ਚਾਰ ਪੰਜ ਸੌ ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਇਹ ਸਾਰਾ। ਤੇ ਇਧਰਲੇ ਪਾਸੇ ਮਾਲ ਗੱਡੀ ਖੜੀ ਹੈ ਦੋ ਨੰਬਰ ਤੇ, ਆ ਦੋ ਨੰਬਰ ਤੇ ਕਹੀ ਜਾਣਾ ਸੌਰੀ, ਵਿਚਾਲੜੀ ਲਾਈਨ ਤੇ। ਇਧਰਲੇ ਪਾਸੇ ਵੇਖੋ ਬਈ, ਆਹ ਚੀਜ਼ ਬਹੁਤ ਤਗੜੀ ਬਣ ਰਹੀ ਆ। ਤੇ ਸਾਹਮਣੇ ਜਿਹੜਾ ਲਾਈਨਾਂ ਦਾ ਕੰਮ ਚੱਲਦਾ ਰਿਹਾ ਹੋਵੇ, ਕੋਈ ਬਿਜਲੀ ਦਾ ਕੰਮ ਚੱਲ ਰਿਹਾ ਲਾਈਨ ਦਾ। ਇਧਰਲੇ ਪਾਸੇ ਵੇਖੋ ਬਈ, ਆ ਸਾਰਾ ਇਧਰਲੇ ਕੰਮ ਕੰਮ ਚੱਲ ਰਿਹਾ ਨਾ। ਤੇ ਇਹਨੂੰ ਡੇਢ ਤੋਂ ਦੋ ਸਾਲ ਹੋ ਗਏ ਜਿਹੜੇ ਕੰਮ ਚੱਲਦੇ ਨੂੰ, ਤੇ ਹਜੇ ਘੱਟੋ ਘੱਟ ਦੋ ਤਿੰਨ ਸਾਲ ਹੋਏ ਹੋਰ ਲੱਗੂਗਾ। ਬਹੁਤ ਕੁਛ ਸਿੱਟੀ ਬੈਠੇ ਇੱਥੇ ਨੱਕ ਸੁੱਕ।
ਇਹ ਰੇਲਵੇ ਸਟੇਸ਼ਨ ਹੈਗਾ ਚਾਰ ਨੰਬਰ ਲਾਈਨ ਆ, ਤੇ ਦੋ ਨੰਬਰ ਉਧਰ ਤਿੰਨ ਤੇ ਚਾਰ ਤੇ ਉਧਰ ਪੰਜ ਤੇ ਛੇ। ਤੇ ਇਹ ਜਿਹੜੇ ਚਾਰ ਤੇ ਪੰਜ ਦੇ ਵਿਚਾਲੇ ਜਿਹੜਾ ਰੇਲਵੇ ਸਟੇਸ਼ਨ ਆ, ਇਹ ਵੀ ਬਾਈ ਬਿਲਕੁਲ ਤਿਆਰ ਹੋਇਆ ਤੇ ਇੱਥੇ ਵੀ ਜਿਹੜਾ ਸਾਰਾ ਕੁਝ ਬੰਦ ਹੈ ਇਸ ਵਕਤ। ਤੇ ਇਧਰ ਪਾਸੇ ਹੁਣ ਸਵਾਰੀ ਵੀ ਕਾਫੀ ਜਿਹੜੀ ਇੱਥੇ ਘੱਟ ਆ, ਕਿਉਂਕਿ ਸਾਰੀ ਸਵਾਰੀ ਜਿਹੜੀ ਢੰਡਾਰੀ ਕਲਾਂ ਤੋਂ ਕਾਫੀ ਸਵਾਰੀ ਚੜ੍ਹਦੀ ਆ। ਤੇ ਇਧਰਲੇ ਪਾਸੇ ਜਿਹੜਾ ਬਣ ਚੁੱਕਿਆ ਹੈ ਅੱਧਾ ਕੁ, ਇਸੇ ਕਰਕੇ ਵੀ ਆ ਚਾਰ ਪੰਜ ਨੰਬਰ ਵਾਲੇ ਗੇਟ ਜਿਹੜੇ ਬੰਦ ਕੀਤੇ ਹੋਏ ਆ। ਤੇ ਉਧਰਲੇ ਪਾਸੇ ਸਾਹਮਣੇ ਬਾਈ ਉਧਰਲੇ ਪਾਸੇ ਜਿਹੜੀ ਬਿਲਡਿੰਗ ਬਣ ਰਹੀ ਆ, ਇਹ ਤੁਹਾਨੂੰ ਦਿਖਾਉਣ ਜ਼ੂਮ ਕਰਕੇ, ਆ ਵੇਖ ਇਧਰਲੇ ਪਾਸੇ ਬਣ ਚੁੱਕੀ ਹੈ ਤੇ ਕਈ ਬਣਾਈ ਜਾਂਦੇ ਕਾਫੀ। ਤੇ ਇਹ ਲਾਈਨ ਵੀ ਜਿਹੜੀ ਬੰਦ ਆ, ਤਕਰੀਬਨ ਦੋ ਤਿੰਨ ਲਾਈਨਾਂ ਹੀ ਚੱਲਦੀਆਂ ਜਿਹੜੀਆਂ ਜਿੱਥੇ ਗੱਡੀਆਂ ਆਉਂਦੀਆਂ ਜਾਂਦੀਆਂ। ਇਹ ਹੈਗਾ ਛੇ ਤੇ ਸੱਤ ਨੰਬਰ ਵਾਲਾ ਸਟੇਸ਼ਨ, ਤੇ ਇਹ ਵੀ ਜਿਹੜਾ ਬਣ ਚੁੱਕਿਆ ਵਾ ਤੇ ਨਿੱਕੇ ਨਿੱਕੇ ਸ਼ੈੱਡ ਬਣਾਏ ਹੋਏ ਆ। ਤੇ ਮੈਨੂੰ ਲੱਗਦਾ ਬਈ ਇਧਰਲੇ ਪਾਸੇ ਵੀ ਨਿੱਕੇ ਨਿੱਕੇ ਹੀ ਬਣ ਗਏ ਸ਼ੈੱਡ, ਐਵੇਂ ਕੁਰਸੀਆਂ ਥੱਲੇ ਨਿੱਕੇ ਨਿੱਕੇ। ਬਾਕੀ ਦੇਖੋ ਸਵਾਰੀ ਦੇ ਹਿਸਾਬ ਨਾਲ ਬਣ ਰਹੇ ਹਨ। ਤੇ ਇਧਰਲੇ ਪਾਸੇ ਖੜੀਆਂ ਹੋਈਆਂ ਗੱਡੀਆਂ ਕਾਫੀ। ਆਹ ਦੇਖੋ ਛੇ ਤੇ ਸੱਤ ਨੰਬਰ ਵਾਲਾ ਪਲੇਟਫਾਰਮ ਜਿਹੜਾ ਬਣ ਚੁੱਕਿਆ ਬਾਈ। ਤੇ ਇਧਰਲੇ ਪਾਸੇ ਜਿਹੜਾ ਲਾਈਨਾਂ ਦਾ ਵੀ ਕੰਮ ਚੱਲ ਰਿਹਾ ਸਟੇਸ਼ਨ ਦੇ ਨਾਲ ਨਾਲ, ਤੇ ਬਾਕੀ ਨਾਲ ਨਾਲ ਜਿਹੜਾ ਬਿਜਲੀ ਦੇ ਖੰਭਿਆਂ ਦਾ ਕੰਮ ਚੱਲ ਰਿਹਾ ਜਿਵੇਂ ਹਨਾ। ਤੇ ਜਿਹੜੀ ਸਾਰੀ ਇਹ ਸਰਵਿਸ ਆ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਜਿਹੜੀ ਚੱਲ ਪਊਗੀ। ਤੇ ਬਾਕੀ ਬਾਈ ਜਿੰਨੀਆਂ ਕੁ ਗੱਡੀਆਂ ਹੈਗੀਆਂ ਮੇਨ ਮੇਨ ਉਹ ਤਾਂ ਰੁਕਦੀਆਂ, ਤੇ ਬਾਕੀ ਢੰਡਾਰੀ ਕਲਾਂ ਜਾ ਕੇ ਸਟੇਸ਼ਨ ਤੇ ਚੜ੍ਹਨਾ ਪੈਂਦਾ ਵਾ। ਇਧਰ ਪਾਸੇ ਵੇਖੋ ਬਈ ਆ ਜਿਹੜੀਆਂ ਲਾਈਨਾਂ ਬਿਲਕੁਲ ਜਿਹੜੀਆਂ ਬੰਦ ਕੀਤੀਆਂ, ਸਰੀਏ ਸੂਰੀਏ ਸਿੱਟੇ ਪਏ ਹਨਾ, ਤੇ ਮਾਲ ਗੱਡੀਆਂ ਖੜੀਆਂ। ਤੇ ਬਾਕੀ ਬਾਈ ਜਿੰਨਾ ਟਾਈਮ ਆਪਾਂ ਨੂੰ ਹੋ ਗਿਆ ਪੰਦਰਾਂ ਵੀਹ ਮਿੰਟ ਆਏ ਨੂੰ, ਤੇ ਇੰਨੇ ਟਾਈਮ ਦੇ ਵਿੱਚ ਕਈ ਗੱਡੀਆਂ ਆ ਕੇ ਇੱਥੇ ਰੁਕ ਜਾਂਦੀਆਂ ਤੇ ਕਈ ਗੱਡੀਆਂ ਚਲੀਆਂ ਜਾਂਦੀਆਂ। ਤੇ ਪਰ ਆ ਜਿਹੜਾ ਕੰਮ ਚੱਲਦਾ ਕਰਕੇ ਇਸੇ ਕਰਕੇ ਇਹ ਜਿਹੜਾ ਸਾਰਾ ਸਟੇਸ਼ਨ ਆ ਸ਼ਿਫਟ ਕਰਤਾ ਢੰਡਾਰੀ ਕਲਾਂ, ਤੇ ਬਸ ਥੋੜੀਆਂ ਘਣੀਆਂ ਗੱਡੀਆਂ ਜਿਹੜੀਆਂ ਇੱਥੇ ਰੁਕਦੀਆਂ। ਇੱਕ ਗੱਲ ਹੋਰ ਬਾਈ, ਜਿਹੜੇ ਆਹ ਤਾਰਾਂ ਪਾਈਆਂ ਹੁੰਦੀਆਂ ਹਨਾ ਰੇਲਵੇ ਵਾਲੀਆਂ ਜਿਹੜੀਆਂ, ਤਾਂ ਜਿਹਤੇ ਇੰਜਨ ਚੱਲਦਾ ਵਾ, ਇਹਨਾਂ ਦੇ ਖੰਭੇ ਵੀ ਜਿਹੜੇ ਇਹਨਾਂ ਨੇ ਨਵੇਂ ਲਾਤੇ ਤੇ ਪੁਰਾਣੇ ਜਿਹੜੇ ਰਿਟਾਇਰ ਕਰਤੇ ਆ। ਹੋ ਸਕਦਾ ਕੋਈ ਨਵੀਂ ਸਕੀਮ ਦੇ ਹਿਸਾਬ ਨਾਲ ਇਹ ਹਨਾ ਕੋਈ ਕਰ ਰਿਹਾ ਕੰਮ ਹਨਾ। ਤੇ ਪੁਰਾਣੇ ਖੰਭੇ ਜਿਹੜੇ ਬਿਲਕੁਲ ਉਹਨਾਂ ਨੇ ਫ੍ਰੀ ਕਰਤੇ, ਪੱਟ ਦੇਣਗੇ, ਤੇ ਨਵੇਂ ਖੰਭੇ ਜਿਹੜੇ ਲਾ ਰਹੇ ਤੇ ਨਵੀਂ ਤਿਆਰੀ ਚੱਲ ਰਹੀ ਆ ਸਾਰੀ। ਇਧਰਲੇ ਪਾਸੇ ਹੈਡਰੇ ਵਾੜੇ ਬੈਠੇ ਆ ਬਾਈ, ਤੇ ਲੋਕ ਪਏ ਆ ਲਾਈਨਾਂ ਤੇ ਸੁੱਤੇ। ਇਹ ਜਿਹੜਾ ਮੇਨ ਪੁਲ ਆ ਇਹ ਆਰ ਪਾਰ ਜਾਂਦਾ ਲਾਈਨਾਂ ਦੇ ਦੂਜੇ ਪਾਸੇ ਚੱਲ ਜਾਂਦਾ, ਇੱਕ ਨਿੱਕਾ ਕਾਊਂਟਰ ਮੈਂ ਸਟੇਡੀਅਮ ਵਾਲੇ ਪਾਸੇ ਚੱਲ ਜਾਂਦਾ। ਆਹ ਪੁਲ ਚੱਲਦਾ ਇੱਕ ਬਾਈ, ਇੱਥੋਂ ਸਵਾਰੀਆਂ ਆਰ ਪਾਰ ਜਾਂਦੀਆਂ ਜਿਹਦੇ ਪਾਸੇ ਉਹਨਾਂ ਨੇ ਚੜ੍ਹਨਾ ਹਨਾ। ਇੱਧਰਲੇ ਪਾਸੇ ਬਾਈ ਬਹੁਤ ਸਾਰੀਆਂ ਗੱਡੀਆਂ ਖੜੀਆਂ ਤੇ ਬਹੁਤ ਸਾਰੇ ਇੰਜਨ ਖੜੇ ਰੇਲਾਂ ਦੇ। ਤੇ ਆਪਾਂ ਨੂੰ ਤਕਰੀਬਨ ਪੌਣਾ ਘੰਟਾ ਹੋ ਗਿਆ ਸਟੇਸ਼ਨ ਤੇ ਆਏ ਨੂੰ, ਤੇ ਇੱਕ ਵੀ ਗੱਡੀ ਨਹੀਂ ਆਈ, ਇੱਕ ਵੀ ਗੱਡੀ ਆਈ ਹੋਵੇ। ਬਸ ਇੱਥੇ ਮਾੜੀ ਮੋਟੀ ਵੀ ਹਲਚਲ ਹੈਗੀ ਆ ਇੱਕ ਨੰਬਰ ਤੇ, ਉਹ ਵੀ ਬੈਠੇ ਆ ਲੋਕ ਗੱਡੀ ਦੀ ਵੇਟ ਦੇ ਵਿੱਚ।
ਕਈ ਲੋਕ ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਨਾ, ਤੇ ਉਹ ਲੁਧਿਆਣੇ ਦੇ, ਜਿਵੇਂ ਮੰਨ ਲਓ ਅੰਬਾਲੇ ਦੀ ਜਾਂ ਲੁਧਿਆਣੇ ਤੋਂ ਕਲਕੱਤੇ ਦੀ ਜਾਂ ਲੁਧਿਆਣੇ ਤੋਂ ਹੋਰ ਬੰਗਲੌਰ ਦੀ ਟਿਕਟ ਲੈ ਲੈਂਦੇ ਆ, ਉਹ ਲੁਧਿਆਣੇ ਖੜ ਜਾਂਦੇ ਆ ਤੇ ਪਰ ਜਿਹੜੀ ਉਹਨਾਂ ਦੀ ਗੱਡੀ ਉਹ ਢੰਡਾਰੀ ਕਲਾਂ ਰੁਕਦੀ ਆ। ਤੇ ਇਵੇਂ ਵੀ ਕਈ ਲੋਕਾਂ ਨਾਲ ਹੋਇਆ ਵਾ, ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਜਿੰਨਾ ਚਿਰ ਬਈ ਇਹ ਪੁਲ ਆਪਣਾ ਰੇਲਵੇ ਸਟੇਸ਼ਨ ਨਹੀਂ ਬਣਦਾ ਵਾ। ਪਰ ਜਿਹਨੇ ਸਫ਼ਰ ਕਰਨਾ ਉਹਨੇ ਤਾਂ ਕਰਨਾ ਹੀ ਕਰਨਾ ਹਨਾ। ਬਿਲਕੁਲ ਗੇਟ ਕੋਲੇ ਤੁਹਾਨੂੰ ਰੋਟੀ ਪਾਣੀ ਖਾਣ ਵਾਸਤੇ ਨਿੱਕੇ ਨਿੱਕੇ ਢਾਬੇ ਮਿਲ ਜਾਣਗੇ। ਆਹ ਵੇਖੋ ਇੱਕ ਬਈ ਉਹ ਸਾਹਮਣੇ ਵੇਖੋ ਪੁਲ ਦੇ ਨਾਲ ਹਨਾ ਫਲਾਈਓਵਰ ਬਣਦਾ, ਉਹ ਵੀ ਜਿਹੜਾ ਰੇਲਵੇ ਸਟੇਸ਼ਨ ਨਾਲ ਜੋੜਿਆ ਜਾਊਗਾ। ਗੱਡੀਆਂ ਦੇ ਆਉਣ ਜਾਣ ਵਾਸਤੇ ਤੇ ਲੋਕਾਂ ਦੇ ਆਉਣ ਜਾਣ ਵਾਸਤੇ ਬਿਲਕੁਲ ਜਿਹੜਾ ਨਾਲ ਜੋੜਤਾ ਵਾ। ਤੇ ਦੇਖੋ ਸਾਹਮਣੇ ਇਧਰਲੇ ਪਾਸੇ, ਤੇ ਇਹ ਵੀ ਬਾਈ ਜਿਹੜੇ ਨਾਲ ਆਪਣਾ ਇਹਦੇ ਜੋੜਿਆ ਹੋਇਆ ਵਾ। ਤੇ ਬਾਕੀ ਇਦੋਂ ਅੱਗੇ ਵੀ ਹੈਗੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਉਹ ਜਿਹੜੇ ਹੋ ਸਕਦਾ ਬਈ ਗੱਡੀਆਂ ਵਾਸਤੇ ਹੁਣ ਉਹ ਸਾਹਮਣੇ ਵੱਡੇ ਉਧਰਲੇ ਪਾਸੇ ਆ ਵੀ ਫਲਾਈਓਵਰ ਬਣਾਈ ਜਾਂਦੇ, ਇਹ ਵੀ ਜਿਹੜੇ ਬਿਲਕੁਲ ਨਾਲ ਪੁਲ ਦੇ ਜੋੜਤੇ ਆ। ਤੇ ਕਿਉਂਕਿ ਗੱਡੀਆਂ ਸਿੱਧੀਆਂ ਪੁਲ ਤੋਂ ਸਟੇਸ਼ਨ ਦੇ ਵਿੱਚ ਵੜਿਆ ਕਰਨਗੀਆਂ। ਇੱਧਰਲੇ ਪਾਸੇ ਦੇਖੋ ਇੱਕ ਆਹ ਤੇ ਇੱਕ ਇੱਧਰਲੇ ਪਾਸੇ ਆ। ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੁਧਿਆਣੇ ਦਾ ਰੇਲਵੇ ਸਟੇਸ਼ਨ ਦਿਖਾਇਆ ਤੇ ਉਹਦੇ ਵਿੱਚ ਹਜੇ ਕਿੰਨੀ ਕੁ ਕਮੀ ਆ ਤੇ ਕਿੰਨਾ ਟਾਈਮ ਲੱਗ ਜੂਗਾ, ਉਹ ਸਾਰਾ ਆਪਾਂ ਤੁਹਾਨੂੰ ਦਿਖਾਇਆ ਇਸ ਵਲੌਗ ਦੇ ਵਿੱਚ। ਤੇ ਆਸ ਕਰਦੇ ਹਾਂ ਤੁਹਾਨੂੰ ਵੀ ਇਹ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ ਹਨਾ, ਤੇ ਥੋੜਾ ਘਣਾ ਪਤਾ ਲੱਗਿਆ ਹੋਊ, ਜੱਜਮੈਂਟ ਕੀਤੀ ਹੋਊਗੀ ਵੀ ਤੁਸੀਂ ਹਨਾ। ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਤੇ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।